ਓ ਨਾਂ ਲੈਂਦੀ ਸਾਈਂ ਦਾ, ਜੁਗਨੀ ਕੱਤਦੀ ਚਰਖਾ, ਓ ਨਾਂ ਲੈਂਦੀ ਸਾਈਂ ਦਾ। ਚਾੜ੍ਹੇ ਪੂਣੀ ਇਸ਼ਕ ਦੀ, ਓ ਚਾੜ੍ਹੇ ਪੂਣੀ ਇਸ਼ਕ ਦੀ, ਉੱਤੇ ਅਮਲਾਂ ਦਾ ਤੰਦ ਪਾਈ ਦਾ। ਜੁਗਨੀ ਕੱਤਦੀ ਚਰਖਾ, ਓ ਨਾਂ ਲੈਂਦੀ ਸਾਈਂ ਦਾ। ਜੁਗਨੀ ਕੱਤਦੀ ਚਰਖਾ, ਓ ਨਾਂ ਲੈਂਦੀ ਸਾਈਂ ਦਾ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਭਾਈ ਤਾਰਾ ਵਾਲਿਆ ਵੇ ਜੁਗਨੀ, ਸਾਈਂ ਬੋੜਾ ਵਾਲਿਆ ਵੇ ਜੁਗਨੀ, ਅਲੀ ਮੌਲਾ ਅਲੀ ਤੇਰੀ ਜੁਗਨੀ ਹੋ।
ਇੱਕ ਗਾਇਕ ਬਹੁਤ।
ਓ ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ ਆ ਜਾ ਹੋ ਹਾਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਸ੍ਰੀ ਵਾਹਿਗੁਰੂ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਨਿਮਾਣਿਓ ਦੇ ਮਾਣ, ਨਿਤਾਣਿਓ ਦੇ ਤਾਣ, ਨਿਆਸਰਿਓ ਦਾ ਆਸਰਾ, ਧੰਨ ਸ਼੍ਰੀ ਗੁਰੂ ਰਾਮਦਾਸ ਜੀਓ ਮਹਾਰਾਜ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਰਾਗ ਰਾਮ ਕਲੀ ਮਹਲਾ ਪੰਜਵਾਂ, ਪੜਤਾਲ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ ਗਗਨ ਏਕ ਏਕੰ ਕਾਰੰ ਏਕ ਏਕੰ ਕਾਰੰ ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ ਗਗਨ। ਨਾਰ ਨਰ ਹੈ ਨਮਸਕਾਰੰ ਨਮਸਕਾਰੰ, ਨਾਰ ਨਰ ਹੈ ਨਮਸਕਾਰੰ ਨਮਸਕਾਰੰ ਜਲਨ ਥਲਨ ਬਸੁਧ ਗਗਨ ਜਲਨ ਥਲਨ ਜਲਨ ਥਲਨ ਬਸੁਧ ਗਗਨ ਬਸੁਧ ਗਗਨ ਬਸੁਧ ਗਗਨ। ਹਰਨ ਤਰਨ ਪੁਨ ਪੁਨ ਕਰਨ, ਹਰਨ ਤਰਨ ਪੁਨ ਪੁਨ ਕਰਨ। ਨਹਿ ਗਿਰਹਿ ਨਿਰੰਹਾਰੰ ਨਿਰੰਹਾਰੰ, ਨਹਿ ਗਿਰਹਿ ਨਿਰੰਹਾਰੰ ਨਿਰੰਹਾਰੰ। ਆ ਗੰਭੀਰ ਤੀਰ ਨਾਮ ਹੀਰ, ਗੰਭੀਰ ਤੀਰ ਨਾਮ ਹੀਰ, ਊਚ ਮੂਚ ਅਪਾਰੰ, ਊਚ ਮੂਚ ਅਪਾਰੰ। ਕਰਨ ਕੇਲਾ ਗੁਣ ਅਮੋਲ, ਕਰਨ ਕੇਲਾ ਗੁਣ ਅਮੋਲ, ਨਾਨਕ ਬਲਿਹਾਰੰ, ਨਾਨਕ ਬਲਿਹਾਰੰ, ਨਾਨਕ ਬਲ ਨਾਨਕ ਬਲ ਨਾਨਕ ਬਲਿਹਾਰੰ। ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ ਗਗਨ ਏਕ ਏਕੰ ਕਾਰੰ ਏਕ ਏਕੰ ਕਾਰੰ।
Okay okay.
ਬਟਾਲੇ ਦੀ ਗੱਲ ਕੀਤੀ ਜਾਵੇ ਤੇ ਇਸ ਧਰਤੀ ਦੇ ਜ਼ਰਰੇ ਜ਼ਰਰੇ ਦੇ ਵਿੱਚ ਸੰਗੀਤ ਵਸਿਆ ਹੋਇਆ। ਬਹੁਤ ਸਾਰੇ ਇੱਥੇ ਦੇ ਜਿਹੜੇ ਆ ਵੱਡੇ ਵੱਡੇ ਐਕਟਰ ਵੀ ਪੈਦਾ ਹੋਏ। ਸ਼ਿਵ ਕੁਮਾਰ ਵਰਗੇ, ਬਟਾਲਵੀ ਵਰਗੇ ਜਿਹੜੇ ਆ ਉਸ ਸ਼ਹਿਰ ਦੇ ਵਿੱਚ ਪੈਦਾ ਹੋਏ ਅਤੇ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਅੱਜ ਵੀ ਲੋਕ ਉਸ ਤੇ ਪੀ ਐਚ ਡੀ ਕਰ ਰਹੇ। ਸੋ ਇਸ ਬਟਾਲੇ ਦੀ ਧਰਤੀ ਦੇ ਉੱਤੇ ਅੱਜ ਵੀ ਛੋਟੇ ਛੋਟੇ ਜਿਹੜੇ ਕੋਈ ਨੌ- ਨੌਜਵਾਨ ਜਾਂ ਬੱਚੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਗਲੇ ਦੇ ਵਿੱਚ ਇੰਨੀ ਮਿਠਾਸ ਆ ਕਿ ਸ਼ਹਿਦ ਵਾਂਗਰ ਉਹ ਦੁਨੀਆ ਦੇ ਵਿੱਚ ਆਪਣੇ ਮਿੱਠੇ ਪਿਆਰੇ ਬੋਲ ਘੋਲਦੇ ਨੇ।
ਤੁਸੀਂ ਕਪਲ ਦਾ ਸ਼ੋਅ ਤੇ ਜ਼ਰੂਰ ਵੇਖਿਆ ਹੋਵੇਗਾ, ਉਸ ਵਿੱਚ ਚਿੰਕੀ ਮਿੰਕੀ ਆਉਂਦਿਆਂ ਹੀ ਸਾਡੀਆਂ ਨਜ਼ਰਾਂ ਦੇ ਵਿੱਚ ਇੱਕ ਵਿਲੱਖਣ ਪਛਾਣ ਜਿਹੜੀ ਆ ਉਹ ਸਾਹਮਣੇ ਆ ਜਾਂਦੀ। ਅੱਜ ਬਟਾਲੇ ਦੀ ਚਿੰਕੀ ਮਿੰਕੀ ਨਾਲ ਮਿਲਾਵਾਂਗੇ, ਜਿਸ ਦਾ ਨਾਂ ਹੈ ਤਾਨਿਆ ਔਰ ਮਾਨਿਆ। ਦੋ ਸਗੀਆਂ ਭੈਣਾਂ ਨੇ, ਜੁੜਵਾ ਭੈਣਾਂ ਨੇ, ਜਿਨ੍ਹਾਂ ਨੇ ਸੰਗੀਤ ਦੇ ਵਿੱਚ ਇੱਕ ਵੱਖਰੀ ਹੀ ਆਪਣੀ ਪਛਾਣ ਬਣਾਈ ਹੈ, ਜਿੱਥੇ ਉਹਨਾਂ ਨੇ ਸੰਗੀਤ ਅ, ਜਦੋਂ ਇਹ ਗਾਉਂਦੀਆਂ ਨੇ ਤੇ ਇੱਕ ਵਾਤਾਵਰਣ ਦੇ ਵਿੱਚ ਅ, ਕਹਿ ਸਕਦੇ ਹਾਂ ਕਿ ਮਿਠਾਸ ਘੁਲ ਜਾਂਦੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਆ?
ਮਾਨਿਆ ਭਾਟੀਆ। ਤਾ- ਤਾਨਿਆ ਭਾਟੀਆ।
ਤੁਸੀਂ ਜਿਹੜਾ ਗਾਉਣ ਦਾ ਸ਼ੁਰੂਆਤ ਆ ਉਹ ਕਿੰਨਾ ਚਿਰ ਪਹਿਲਾਂ ਕੀਤੀ?
ਸ- ਅ, ਸਾਲ ਕੁ ਹੋ ਗਿਆ ਸਾਨੂੰ, ਤੇ ਉਹਦੇ ਵਿੱਚ ਕੰਪੀਟੀਸ਼ਨ ਵਗੈਰਾ ਆਏ ਉਹਦੇ ਵਿੱਚ।
ਕਿੰਨੇ ਕੰਪੀਟੀਸ਼ਨ ਕਿੱਥੇ ਕਿੱਥੇ ਜਿੱਤੇ?
ਇੱਕ ਪਿਛਲੇ ਸਾਲ ਹੋਇਆ ਸੀ, ਆਡੀ ਖੋਸਲਾ ਹੋਇਆ ਸੀ, ਉਹ 'ਚ ਸਾਡੀ ਸੈਕਿੰਡ ਪੋਜੀਸ਼ਨ ਆਈ ਸੀ। ਹੁਣ ਸਾਡਾ ਸੰਗਰੂਰ ਵਿੱਚ ਹੋਇਆ ਸੀ, ਉਹ 'ਚ ਸਾਡੀ ਫਸਟ ਪੋਜੀਸ਼ਨ ਆਈ ਸੀ ਸਟੇਟ ਲੈਵਲ ਤੇ।
ਸਾਡੇ ਦਰਸ਼ਕਾਂ ਨੂੰ ਕੁਛ ਨਾ ਕੁਛ ਗਾ ਕੇ ਸੁਣਾਓ।
ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਉਹਦੀ ਪੈਰ ਚਾਲ ਸੁਣਾ ਜਦ ਜਦ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਵਾਕ ਵੀ। ਉਹਦੀ ਮੋਗੇ ਦੀ ਨਜ਼ਾਕਤ ਪਛਾਣ ਕੇ ਸਈਆਂ ਚੁੱਪ ਕਰ ਜਾਂਦਾ ਉਦੋਂ ਆਪ ਵੀ। ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇਂ, ਦੁਪੱਟਾ ਸਿਰੋਂ ਨਹੀਂ ਲਾਹੀਦਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ।
ਜੇ ਗੱਲ ਕੀਤੀ ਜਾਵੇ ਤੇ ਗੀਤਾਂ ਦੇ ਨਾਲ ਨਾਲ ਬਹੁਤ ਸੁੰਦਰ ਸ਼ਬਦ ਜਿਹੜਾ ਉਹ ਗਾਇਨ ਕਰਦੀਆਂ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬੇਟਾ, ਜਿਹੜਾ ਰਿਆਜ਼ ਆ ਉਹ ਕਿਸ ਸਾਜ਼ ਦੇ ਨਾਲ ਕਰਦੇ ਹੋ?
ਸਾਜ਼ ਕੋਈ ਵੀ ਨਹੀਂ ਹੈਗਾ।
ਵੈਸੇ ਹੀ ਰਿਆਜ਼ ਕਰਦੇ ਹੋ?
ਹਾਂਜੀ।
ਕੀ ਕਾਰਨ ਹੈ ਸਾਜ਼ ਜਿਹੜਾ ਤੁਸੀਂ ਨਹੀਂ ਯੂਜ਼?
ਅਫੋਰਡ ਨਹੀਂ ਕਰ ਸਕਦੇ।
ਸ਼ਰਾਰਤਾਂ ਆਪਸ ਵਿੱਚ ਭੈਣਾਂ ਭੈਣਾਂ ਦੀਆਂ ਹੁੰਦੀਆਂ ਹੋਣਗੀਆਂ।
ਹਾਂਜੀ।
ਤੇ ਅਹ, ਕਦੀ ਇਦਾਂ ਹੁੰਦਾ ਹੈ ਕਿ ਇੱਕ ਨੂੰ ਚੀਜ਼ ਮਿਲ ਗਈ ਤੇ ਮਾਂ ਵੀ ਨਾ ਪਛਾਣ ਪਾਏ ਤੇ ਫਿਰ ਉਹਨੂੰ ਲਿਆਣ ਕੇ ਦੇ ਦਿੱਤੀ ਤੇ ਦੂਸਰੀ ਭੁੱਖੀ ਰਹਿ ਜਾਏ?
ਹੁੰਦਾ।
ਕਿਸ ਤਰ੍ਹਾਂ ਹੁੰਦਾ? ਸਵਾਰੀ ਗੱਲ ਦੱਸੋ ਤੁਸੀਂ।
ਜਿੱਦਾਂ ਮੰਨ ਲਓ ਕੋਈ ਚੀਜ਼ ਆਈ ਹੈ ਤੇ ਮੈਂ ਬਾਹਰ ਹਾਂ ਤੇ ਮੇਰੀ ਵੀ ਖਾ ਲੈਂਦੀ ਹੈ।
ਫਿਰ ਭੁੱਖੀ ਰਹਿ ਜਾਂਦੀ ਹੈ। ਸੋ ਦਰਸ਼ਕੋ, ਪਛਾਣਨਾ ਇੰਨਾ ਮੁਸ਼ਕਲ ਆ, ਜਿਹਦਾ ਮੈਂ ਪਹਿਲਾਂ ਹੀ ਐਗਜ਼ਾਮਪਲ ਦੇ ਚੁੱਕਾ ਚਿੰਕੀ ਮਿੱਕੀ ਦੀ, ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਆ। ਤੇ ਇਹਨਾਂ ਨੂੰ ਅਹ, ਮਾਂ-ਬਾਪ ਦੇ ਨਾਲ ਵੀ ਗੱਲ ਕਰਾਂਗੇ। ਸਾਨੂੰ ਤੇ ਪਛਾਣਨਾ ਬਹੁਤ ਔਖਾ ਹੋਇਆ ਤੇ ਆਪਾਂ ਮਾਂ-ਬਾਪ ਦੇ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ।
ਉਹਨਾਂ ਬੱਚੀਆਂ ਦੇ ਮਾਤਾ ਪਿਤਾ ਸਾਡੇ ਨਾਲ ਨੇ, ਪਾਰਸ ਭਾਟੀਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਾਰਸ ਜੀ, ਬੇਟੀ ਨੂੰ ਤੁਸੀਂ ਅਹ, ਮਤਲਬ ਜਿਹੜਾ ਵਾ ਗਾ ਰਹੀ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਇਜਾਜ਼ਤ ਹੈ, ਲੋਕਾਂ ਨੂੰ ਕੀ ਮੈਸੇਜ?
ਇਹ ਸਾਡੇ ਵੱਲੋਂ ਫੁੱਲ ਇਜਾਜ਼ਤ ਹੈ ਜੀ। ਸਟੇਟ ਲੈਵਲ ਤੇ ਫਸਟ ਇਨਾਮ ਜਿੱਤ ਕੇ ਲਿਆਈ ਨੇ, ਫਸਟ ਪ੍ਰਾਈਜ਼ ਲੈ ਕੇ ਆਈ ਨੇ ਸ਼ਬਦ ਗਾਇਨ ਦੇ ਵਿੱਚ, ਤੇ ਮੈਨੂੰ ਇੰਨਾ ਹੀ ਬਹੁਤ ਮਾਣ ਹੈ ਇਹਨਾਂ ਤੇ, ਇੰਨੀ ਫੁੱਲ ਸਪੋਰਟ ਹੈ ਮੇਰੀ ਕਿ ਜਿੰਨਾ ਮਰਜ਼ੀ ਜਿੱਥੇ ਮਰਜ਼ੀ ਲੈਵਲ ਤੇ ਪਹੁੰਚਣ ਤੇ ਸਾਡਾ ਨਾਮ ਰੋਸ਼ਨ ਕਰਨ।
ਜਿਸ ਤਰੀਕੇ ਦੇ ਨਾਲ ਇਹ ਗਾਇਨ ਕਰਦੀਆਂ, ਤੁਹਾਨੂੰ ਫਖਰ ਮਹਿਸੂਸ ਹੁੰਦਾ?
ਹਾਂਜੀ, ਬਹੁਤ ਫਖਰ ਹੈ ਜੀ, ਮੈਨੂੰ ਬਹੁਤ ਮਾਣ ਹੈ ਮੇਰੀਆਂ ਬੇਟੀਆਂ ਤੇ ਜੀ।
ਹੁਣ ਮਤਲਬ ਵੱਡੀਆਂ ਵੱਡੀਆਂ ਸਟੇਜਾਂ ਸਟੇਜਾਂ ਤੇ ਵੀ ਜਾਣਗੇ, ਤੇ ਕਿੱਦਾਂ ਦੀ ਤੁਹਾਡੀ ਸਪੋਰਟ ਰਹੇਗੀ?
ਹਾਂਜੀ, ਮੇਰੇ ਵੱਲੋਂ ਫੁੱਲ ਸਪੋਰਟ ਹੈ ਜੀ, ਸਾਡੇ ਪ- ਪਰਿਵਾਰ ਵੱਲੋਂ ਫੁੱਲ ਸਪੋਰਟ ਹੈ, ਜਿੱਥੇ ਮਰਜ਼ੀ ਗਾਣ, ਕੋਈ ਦਿੱਕਤ ਨਹੀਂ। ਵੱਡਾ ਪਲੇਟਫਾਰਮ ਮਿਲਣਾ ਚਾਹੀਦਾ ਇਹਨਾਂ ਨੂੰ, ਅੱਗੇ ਵਧਣੀਆਂ ਚਾਹੀਦੀਆਂ ਨੇ ਜੀ।
ਆਡੀਅੰਸ ਨੂੰ ਕੀ ਮੈਸੇਜ ਦੇਣਾ?
ਆਡੀਅੰਸ ਨੂੰ ਮੈਸੇਜ ਇਹੀ ਹੈ ਕਿ ਇਹਨਾਂ ਨੂੰ ਫੁੱਲ ਸਪੋਰਟ ਕਰਨ ਮੇਰੀਆਂ ਬੇਟੀਆਂ ਨੂੰ। ਇਹਨਾਂ ਦੀ ਆਵਾਜ਼ ਵਿੱਚ ਦਮ ਹੈਗਾ, ਰੂਹਾਨੀ ਆਵਾਜ਼ ਹੈ ਇਹਨਾਂ ਦੀ ਔਰ ਬਹੁਤ ਵਧੀਆ ਗਾਉਂਦੀਆਂ ਨੇ। ਇਹਨਾਂ ਨੂੰ ਪੂਰੀ ਸਪੋਰਟ ਦੀ ਲੋੜ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਤੁਹਾਡਾ ਕੀ ਨਾਮ ਆ?
ਮੇਰਾ ਨਾਮ ਹੈ ਜੀ ਭਾਰਤੀ ਭਾਟੀਆ।
ਅਹ ਭਾਰਤੀ ਜੀ, ਇੱਕ ਤਾਂ ਤੁਹਾਡੀ ਸਪੋਰਟ ਤੇ ਬੱਚਿਆਂ ਨੂੰ ਹੈ ਹੀ ਆ, ਤੇ ਜਿਸ ਤਰ੍ਹਾਂ ਪਰਵਰਿਸ਼ ਤੁਸੀਂ ਕਰਦੇ ਹੋ, ਉਹਦੇ ਵਿੱਚ ਇਹਨਾਂ ਦਾ ਮਤਲਬ ਪਛਾਣ ਕਿੱਦਾਂ ਕਰਦੇ ਨੇ?
ਹਾਂਜੀ। ਹਾਂਜੀ। ਹੁਣ ਤੇ ਕੋਈ ਚਲੋ ਦਿੱਕਤ ਨਹੀਂ ਆਉਂਦੀ, ਜਦੋਂ ਛੋਟੀਆਂ ਸੀਗੀਆਂ ਉਦੋਂ ਕਾਫੀ ਦਿੱਕਤ ਆਉਂਦੀ ਸੀ। ਜਿੱਦਾਂ ਇੱਕ ਨੇ ਜੇ ਦੁੱਧ ਪੀ ਲਿਆ ਤੇ ਗਲਤੀ ਨਾਲ ਉਹਨੂੰ ਹੀ ਦੁਬਾਰਾ ਪਿਲਾ ਦੇਣਾ, ਦੂਸਰੀ ਨੇ ਭੁੱਖੀ ਰਹਿ ਜਾਣਾ। ਜੇ ਕੋਈ ਗਲਤੀ ਕਿਸੇ ਨੇ ਕੀਤੀ ਹੈ, ਮਾਰ ਦੂਜੀ ਨੂੰ ਪੈ ਜਾਣੀ ਹੈ। ਫਿਰ ਉਹਨੇ ਕਹਿਣਾ, ਮੰਮਾ ਮੈਂ ਨਹੀਂ ਸੀ ਕੀਤਾ, ਉਹਨੇ ਕੀਤਾ ਸੀ। ਤੇ ਇੱਦਾਂ ਦੀਆਂ ਦਿੱਕਤਾਂ, ਜਿੱਦਾਂ ਦਵਾਈ ਦੇਣੀ ਹੈ, ਇੱਕ ਨੂੰ ਦੋ ਵਾਰੀ ਦੇ ਦਿੱਤੀ ਹੈ ਤੇ ਇੱਕ ਨੂੰ ਇੱਕ ਵਾਰੀ ਵੀ ਨਹੀਂ ਦਿੱਤੀ। ਫਿਰ ਅਸੀਂ ਇੱਕ ਮਤਲਬ ਧਾਗਾ ਬੰਨ੍ਹ ਲਿਆ ਇਹਨਾਂ ਦੀ ਇੱਕ ਦੀ ਬਾਂਹ 'ਤੇ, ਫਿਰ ਉਹ ਨਿਸ਼ਾਨੀ ਰਹੇਗੀ ਕਿ ਇਹਨੂੰ ਅਸੀਂ ਦਵਾਈ ਦੇ ਦਿੱਤੀ ਆ ਜਾਂ ਖਾਣਾ ਦੇ ਦਿੱਤਾ। ਇਹ ਇਸ ਤਰ੍ਹਾਂ ਕਰਦੇ ਸੀ ਮੈਨੇਜ ਫਿਰ।
ਸੋ ਕਹਿੰਦੇ ਪ੍ਰਮਾਤਮਾ ਖੁਦ ਤੇ ਨਹੀਂ ਆਉਂਦਾ, ਲੇਕਿਨ ਕਿਸੇ ਨਾ ਕਿਸੇ ਨੂੰ ਜ਼ਰੀਆ ਬਣਾ ਦਿੰਦਾ ਹੈ ਕਿ ਉਹਨਾਂ ਦੀ ਮਦਦ ਹੋ ਸਕੇ। ਸੋ ਸਾਡੇ ਨਾਲ ਨੇ ਭਾਈ ਸਾਹਿਬ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਬਟਾਲੇ ਵਿੱਚ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਬੱਚੀਆਂ ਐਡਾ ਸੁੰਦਰ ਗਾਇਨ ਕਰਦੀਆਂ ਨੇ। ਉਹਨਾਂ ਨੇ ਮੀਡੀਆ ਤੱਕ ਪਹੁੰਚ ਕੀਤੀ ਕਿ ਇਹਨਾਂ ਬੱਚਿਆਂ ਨੂੰ ਅੱਗੇ ਲਿਆਂਦਾ ਜਾਵੇ, ਪਲੇਟਫਾਰਮ ਕੋਈ ਵਧੀਆ ਮਿਲੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਲਾਲੀ ਨਈਅਰ ਜੀ।
ਨਈਅਰ ਸਾਹਿਬ, ਜਦੋਂ ਬੱਚਿਆਂ ਬਾਰੇ ਪਤਾ ਲੱਗਾ, ਤੁਸੀਂ ਆਪ ਪਹਿਲਾਂ ਸੁਣਿਆ?
ਨਹੀਂ, ਮੈਂ ਨਹੀਂ ਸੁਣਿਆ। ਮੈਨੂੰ ਕੋਲ ਪਤਾ ਲੱਗਿਆ ਵੀ ਤਾਨਿਆ ਤੇ ਮਾਨਿਆ, ਤਾਨਿਆ ਮਾਨਿਆ ਮੇਰੇ ਵਿਆਹ ਚ ਆਉਂਦੀਆਂ ਨੇ, ਮੈਨੂੰ ਬਹੁਤ ਪਿਆਰੀਆਂ ਲੱਗਦੀਆਂ ਨੇ ਮੇਰੀ ਬੱਚੀਆਂ ਨੇ। ਇਸ ਪਰਿਵਾਰ ਨਾਲ ਸਾਡਾ ਬੜਾ ਪਿਆਰ ਹੈ, ਬਹੁਤ ਪੁਰਾਣਾ ਪਿਆਰ ਹੈ। ਤੇ ਇਹ ਲੰਘਦੀਆਂ ਜਦੋਂ ਬਾਜ਼ਾਰ ਤੋਂ ਮੈਂ ਨਾਲ ਵੇਖਣਾ ਨਾ ਮੈਂ ਯਾਰ ਕਿੰਨੀਆਂ ਕਿੰਨੀਆਂ ਪਿਆਰੀਆਂ ਬੱਚੀਆਂ ਨੇ। ਉਹ ਮੇਰੇ ਗੁਆਂਢ ਇੱਕ ਬੰਦੇ ਹੈਗੇ ਨੇ, ਉਹਨਾਂ ਨਾਲ ਕਿਤੇ ਇਹ ਮਤਲਬ ਇਹਨਾਂ ਦੇ ਫਾਦਰ ਸਾਹਿਬ ਅਟੈਚ ਨੇ, ਫੇਸਬੁੱਕ ਦੇ ਉੱਪਰ ਹੋਣਗੇ ਜਾਂ WhatsApp ਤੇ ਹੋਣਗੇ। ਇਹਨਾਂ ਨੇ ਕਿਤੇ ਪਾਈ ਸੰਗਰੂਰ ਵਾਲੀ ਕੋਈ ਕੋਈ ਵੀਡੀਓ ਪਾਈ ਹੋਣੀ ਹੈ। ਉਹਨੇ ਮੈਨੂੰ ਕਿਹਾ, ਯਾਰ ਤਾਨੀਆਂ ਤੇ ਮਾਨਿਆ ਨਾ ਫਸਟ ਪ੍ਰਾਈਜ਼ ਲੈ ਕੇ ਆਈਆਂ। ਮੈਂ ਕਿਹਾ ਬੜੀ ਵਧੀਆ ਗੱਲ ਵੀ ਤਾਨਿਆ ਮਾਨਿਆ ਲੈ ਆਈਆਂ। ਫਿਰ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਮੈਂ ਆਪਣੇ ਜਿਹੜੇ ਸਾਰੇ ਪੱਤਰਕਾਰ ਭਾਈ ਚਾਰਾ ਹੈਗਾ ਮੇਰਾ, ਤੇ ਮੈਨੂੰ ਇੰਨਾ ਕੁ ਮਾਣ ਆ ਕਿ ਮੈਂ ਜਿਸ ਵੀ ਪੱਤਰਕਾਰ ਨੂੰ ਸ਼ਹਿਰ 'ਚ ਫੋਨ ਕਰਦਾ ਵਾਂ ਤੇ ਉਹ ਮੇਰੀ ਗੱਲ ਨਹੀਂ ਮੋੜਦੇ, ਉਹ ਆਉਂਦੇ ਨੇ। ਤੇ ਮੈਂ ਫੋਨ ਕੀਤਾ ਤੇ ਉਹ ਆ ਗਏ। ਉਸ ਤੋਂ ਬਾਅਦ ਫਿਰ ਲੜੀ ਚੱਲ ਪਈ, ਤੁਸੀਂ ਵੀ ਅੱਜ ਉ- ਉਸੇ ਲੜੀ 'ਚ ਆ ਗਏ ਹੋ।
ਤੇ ਬਾਕੀ ਮੇਰਾ ਇਹ 'ਚ ਕੋਈ ਰੋਲ ਨਹੀਂ ਹੈਗਾ, ਇਹ ਪਰਮਾਤਮਾ ਨੇ ਹੀ, ਚਲੋ ਜਿੱਦਾਂ ਵੀ ਤੁਸੀਂ ਸਮਝ ਲਓ ਵੀ ਇਹਨਾਂ ਦਾ ਕੁੜੀ ਬੱਚੀਆਂ ਦਾ ਕੋਈ ਸਬੱਬ ਬਣਨਾ ਸੀ ਤੇ ਮੈਂ ਵਿੱਚ ਇੱਕ ਸੇਤੂ ਬਣਨਾ ਸੀ, ਵਿੱਚ ਜਰੀਆ ਬਣਨਾ ਸੀ ਤੇ ਮੈਂ ਬਣ ਗਿਆ ਵਾਂ ਤੇ ਪਰਮਾਤਮਾ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਅੱਜ ਤੁਸੀਂ ਇਹਨਾਂ ਬੱਚਿਆਂ ਦਾ ਗਾਇਨ ਜਿਹੜਾ ਸੁਣਿਆ, ਮਹਿਸੂਸ ਵੀ ਕੀਤਾ,
ਹਾਂਜੀ, ਮੇਰੇ ਰੋਂਗਟੇ ਖੜੇ ਹੋ ਗਏ ਨੇ ਜੀ ਜਿਸ ਟਾਈਮ ਸੁਣਿਆ ਮੈਂ ਉਹਨਾਂ ਨੂੰ। ਮੈਂ ਕੱਲ੍ਹ ਸੁਣਿਆ ਸੀ, ਪਰਸੋਂ ਸੁਣਿਆ ਸੀ। ਔਰ ਮੈਂ ਸਾਰੇ ਸ਼ਹਿਰ ਦੇ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਧਾਰਮਿਕ ਸੰਸਥਾਵਾਂ ਨੇ, ਚਾਹੇ ਮੰਦਿਰ ਨੇ, ਮਸਜਿਦ ਜਾਂ ਗੁਰਦੁਆਰੇ ਨੇ, ਜਾਗਰਣ ਨੇ, ਮੈਂ ਸਭ ਨੂੰ ਅਪੀਲ ਕਰਾਂਗਾ ਕਿ ਇਹਨਾਂ ਬੱਚਿਆਂ ਨੂੰ ਇੱਕ ਵਾਰੀ ਮੌਕਾ ਦਿਓ ਔਰ ਇਹਨਾਂ ਬੱਚਿਆਂ ਦੀ ਜੋ ਵੀ ਖਾਹਿਸ਼ ਹੈ ਉਹ ਪੂਰੀ ਕੀਤੀ ਜਾਵੇ।
ਸੋ ਦੇਖ ਸਕਦੇ ਹੋ ਕਿ ਇਹ ਬੱਚੀਆਂ ਦਾ ਜਿਹੜਾ ਗਾਇਨ ਆ ਇੰਨਾ ਪਿਆਰਾ ਵਾ ਤੇ ਵੱਖ-ਵੱਖ ਜਥੇਬੰਦੀਆਂ ਨੂੰ ਅਪੀਲ ਵੀ ਕੀਤੀ ਗਈ ਆ ਕਿ ਉਹ ਇਹਨਾਂ ਦੀ ਸਪੋਰਟ ਕਰਨ ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨ ਤਾਂ ਜੋ ਇਹਨਾਂ ਬੱਚਿਆਂ ਨੂੰ ਇੱਕ ਵਧੀਆ ਪਲੇਟਫਾਰਮ ਮਿਲ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।